ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ। ਇਹ ਆਪਾਂ ਤੁਸੀਂ ਸਾਡੀ ਵੀਡੀਓ ਨੂੰ ਅਖੀਰ ਤੇ ਵੇਖਿਆ ਕਰੋ, ਇਹ ਡਿਜ਼ਾਈਨ ਅਖੀਰ ਤੱਕ ਜਾਣਾ ਵਾ ਤੇ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਆਪਾਂ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਪਾ ਸਕਦੇ ਹਾਂ, ਜਿਸ ਤਰ੍ਹਾਂ ਬੱਚਿਆਂ ਦੇ ਜੈਂਟਸ ਸਵੈਟਰ, ਲੇਡੀਜ਼ ਜੈਕਟਾਂ ਤੇ, ਇਹ ਡਿਜ਼ਾਈਨ ਟੋਪੀਆਂ ਵਗੈਰਾ ਤੇ ਵੀ ਪਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਹੁਣ ਇਹ ਆਪਾਂ ਡਿਜ਼ਾਈਨ ਸ਼ੁਰੂ ਕਰਨ ਲੱਗੇ ਹਾਂ। ਇਹ ਆਪਾਂ ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ, ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬਣਾ ਲਏ, ਫਿਰ ਤਿੰਨ ਕੁੰਡੇ ਸਿੱਧੇ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਤੇ ਸੌਖਾ ਵੀ ਬਹੁਤ ਆ। ਇਹ ਹਰ ਇੱਕ ਕੋਈ ਇਹ ਡਿਜ਼ਾਈਨ ਪਾ ਸਕਦਾ ਵਾ। ਫਿਰ ਆਪਾਂ ਤਿੰਨ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠੇ ਹੋ ਗਏ, ਫਿਰ ਆਪਣੇ ਤਿੰਨ ਕੁੰਡੇ ਸਿੱਧੇ ਹੋ ਗਏ, ਇੱਕ ਕੁੰਡਾ ਆਪਣਾ ਅੱਗੇ ਸਿੱਧਾ ਹੋ ਗਿਆ। ਜਿਸ ਤਰ੍ਹਾਂ ਆਪਾਂ ਇੱਧਰ ਸਿੱਧੇ ਕੀਤੇ, ਉਸ ਤਰ੍ਹਾਂ ਹੀ ਆਪਾਂ ਇੱਧਰ ਸਿੱਧੇ ਕਰਨੇ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ। ਇਹ ਆਪਾਂ ਸਾਰੀ ਇਸ ਤਰ੍ਹਾਂ ਪੁੱਠੀ ਬਣਾਉਣੀ ਹੈ। ਪੁੱਠੀ ਸਿਲਾਈ ਸਾਰੀ ਆਪਾਂ ਪੁੱਠੀ ਹੀ ਬਣਾਉਣੀ ਹੈ। ਹੁਣ ਸਿੱਧੀ ਸਿਲਾਈ ਤੇ ਆਪਾਂ ਆ ਗਏ। ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਫਿਰ ਇਸ ਤਰ੍ਹਾਂ ਇੱਕ ਕੁੰਡਾ, ਫਿਰ ਆਪਾਂ ਇੱਧਰ ਨੂੰ ਅੱਗੇ ਧਾਗਾ ਕਰਕੇ ਇੱਕ ਕੁੰਡਾ ਪੁੱਠਾ, ਫਿਰ ਇਸ ਤਰ੍ਹਾਂ ਵਲ ਪਾ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਤਾ। ਫਿਰ ਆਪਾਂ ਪਿੱਛੇ ਨੂੰ ਧਾਗਾ ਲੈ ਗਏ, ਤਿੰਨ ਕੁੰਡੇ ਆਪਾਂ ਸਿੱਧੇ ਬਣਾਏ, ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਪੁੱਠਾ, ਇਸ ਤਰ੍ਹਾਂ ਧਾਗੇ ਨੂੰ ਵਲ ਪਾ ਕੇ ਫਿਰ ਆਪਾਂ ਦੋ ਕੁੰਡੇ ਇਕੱਠੇ ਘਟਾ ਤੇ। ਫਿਰ ਆਪਾਂ ਪਿੱਛੇ ਨੂੰ ਧਾਗਾ ਲੈ ਗਏ, ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਸਿੱਧੇ, ਫਿਰ ਆਪਾਂ ਅੱਗੇ ਨੂੰ ਧਾਗਾ ਲੈ ਆਏ, ਦੋ ਕੁੰਡੇ, ਇੱਕ ਕੁੰਡਾ ਪੁੱਠਾ, ਇਸ ਤਰ੍ਹਾਂ ਵਲ ਪਾਇਆ, ਫਿਰ ਆਪਾਂ ਦੋ ਕੁੰਡੇ ਇਕੱਠਿਆਂ ਨੂੰ ਇਸ ਤਰ੍ਹਾਂ। ਆਪਾਂ ਫਿਰ ਪੁੱਠੀ ਸਿਲਾਈ ਆ ਗਏ ਆ। ਹੁਣ ਆਪਾਂ ਇਸ ਤਰ੍ਹਾਂ ਇਹ ਸਾਰੀ ਆਪਾਂ ਫਿਰ ਇਸ ਤਰ੍ਹਾਂ ਪੁੱਠੀ ਹੀ ਬਣਾਵਾਂਗੇ।
ਇਹ ਇਸ ਤਰ੍ਹਾਂ ਆਪਾਂ ਸਾਰੀ ਪੁੱਠੀ ਸਿਲਾਈ ਹੀ ਬਣਾਵਾਂਗੇ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਵਾ ਤੇ ਬਣਾਉਣ 'ਚ ਵੀ ਬਹੁਤ ਸੌਖਾ ਵਾ। ਹੁਣ ਆਪਾਂ ਸਿੱਧੀ ਸਿਲਾਈ ਆ ਗਏ। ਵੇਖੋ, ਹੁਣ ਆਪਾਂ ਫਿਰ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਆਪਾਂ, ਤਿੰਨ ਕੁੰਡੇ ਆਪਾਂ ਫਿਰ ਪੁੱਠੇ ਬਣਾਵਾਂਗੇ। ਫਿਰ ਇਸ ਤਰ੍ਹਾਂ ਪਿੱਛੇ ਨੂੰ ਧਾਗਾ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਆਪਾਂ ਇੱਧਰ ਨੂੰ ਧਾਗਾ ਕਰਕੇ ਦੋ ਕੁੰਡੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਦੇਖੋ, ਫਿਰ ਆਪਾਂ ਪਿੱਛੇ ਨੂੰ ਧਾਗਾ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਅੱਗੇ ਨੂੰ ਧਾਗਾ ਕਰਕੇ ਦੋ ਤਿੰਨ ਕੁੰਡੇ ਫਿਰ ਪੁੱਠੇ, ਫਿਰ ਪਿੱਛੇ ਨੂੰ ਧਾਗਾ ਕਰਕੇ ਤਿੰਨ ਕੁੰਡੇ ਸਿੱਧੇ। ਦੇਖੋ, ਇਹ ਡਿਜ਼ਾਈਨ ਆਪਣਾ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਹੁਣ ਆਪਾਂ ਇੱਥੇ ਫਿਰ ਇੱਥੇ ਪੁੱਠੇ ਕੁੰਡੇ ਬਣਾਉਣੇ ਆ, ਇੱਥੇ ਤਿੰਨ ਸਿੱਧੇ, ਫਿਰ ਇੱਥੇ ਤਿੰਨ ਪੁੱਠੇ, ਫਿਰ ਤਿੰਨ ਸਿੱਧੇ। ਇਸ ਤਰ੍ਹਾਂ ਆਪਾਂ ਇਹ ਆਪਣੀ ਡੱਬੀ ਹੇਠਾਂ ਉੱਤੇ ਡੱਬੀ ਬਣਦੀਆਂ ਜਾਣਗੀਆਂ ਤੇ ਡਿਜ਼ਾਈਨ ਬਣ ਕੇ ਬਹੁਤ ਵਧੀਆ ਬਣਦਾ ਵਾ। ਦੇਖੋ, ਇਹ ਡਿਜ਼ਾਈਨ ਬਹੁਤ ਸੋਹਣਾ ਤਿਆਰ ਹੋਇਆ ਵਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ।